ਮੈਂ ਚਾਹਨਾ ਕਿ ਸਭ ਤੋਂ ਪਹਿਲਾਂ ਜਿਹੜੇ ਵੀ ਇਸ 에ਵੀਏਸ਼ਨ ਕਲੱਬ ਦੇ ਵਿੱਚ ਟ੍ਰੇਨਿੰਗ ਲੈ ਰਹੇ ਪਾਇਲਟ ਨੇ ਜਾਂ ਜਿਹੜਾ ਪੰਜਾਬ ਗਵਰਨਮੈਂਟ ਦਾ 에ਵੀਏਸ਼ਨ ਮੇਨਟੇਨੈਂਸ ਇੰਜੀਨੀਅਰਿੰਗ ਕਾਲਜ ਆਉਦੇ ਬੱਚੇ ਨੇ ਜੁਨਾ ਜੋ ਕੁਝ ਕੋਈ ਬੋਲਣਾ ਚਾਹੁੰਦੇ ਨੇ ਕਿਵੇਂ ਉਹਨਾਂ ਨੂੰ ਇੱਥੇ ਐਡਮਿਸ਼ਨ ਮਿਲੀ ਕਿਹੜੇ-ਕਿਹੜੇ ਪਿੰਡਾਂ ਨਾਲ ਸੰਬੰਧ ਰੱਖਦੇ ਨੇ ਤੇ ਕਿਸ ਤਰ੍ਹਾਂ ਦੀ ਫੈਸਿਲਿਟੀ ਇੱਥੇ ਮਿਲ ਰਹੀ ਹੈ ਉਹਦੇ ਬਾਰੇ ਜੇ ਕੋਈ ਬੱਚਾ ਬੋਲਣਾ ਚਾਹੁੰਦਾ ਤਾਂ ਮਾਈਕ ਉਹਨੂੰ ਮਿਲ ਜਾਊਗਾ ਤੇ ਮਾਈਕ ਦੇ ਲਈ ਕੋਈ ਵੀ ਬੱਚਾ ਬੋਲ ਸਕਦਾ ਗੁੱਡ ਆਫਟਰਨੂਨ ਸਰ ਸਸ਼ਿਕਾ ਜੀ ਸਰ ਮੈਂ ਸ਼ਰਨਜੀਤ ਕੌਰ ਤੇ ਮੈਂ ਮਲੋੜ ਸੇ ਮੁਖਸਰ ਸਾਹਿਬ ਤੋਂ ਬਿਲੋਂਗ ਕਰਦੀ ਆ ਤੇ ਮੈਂ 3rd ਯਰ ਦੀ ਸਟੂਡੈਂਟ ਆ 에ਅਰਕraft ਮੇਨਟੇਨੈਂਸ ਇੰਜੀਨੀਅਰਿੰਗ ਕਾਲਜ ਦੇ ਵਿੱਚ ਜੀ ਤੇ ਜਿਹੜਾ ਸਾਡਾ ਕਾਲਜ ਆ ਲਾਈਕ ਉਹਦੀ ਪਬਲਿਸਿਟੀ ਬਹੁਤ ਘੱਟ ਹੈ ਹੈਨਾ ਵੀ ਆਪਣੇ ਪੰਜਾਬ ਹਰਿਆਣਾ ਜਾਂ ਰਾਜਸਥਾਨ ਹੋ ਗਿਆ ਹੈਨਾ ਇਹਨਾਂ ਦੇ ਵਿੱਚ ਘੱਟ ਸਿਰਫ ਇੱਕ ਹੀ ਕਾਲਜ ਹੈ ਆਪਣੇ ਤੇ ਇਹ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਤੇ ਮੈਂ ਚਾਹੁੰਨੀ ਆ ਕਿ ਪਬਲਿਸਿਟੀ ਹੋਵੇ ਤੇ ਕਾਫੀ ਲੋਕਾਂ ਨੂੰ ਪਤਾ ਚੱਲੇ ਵੀ ਇਹ ਕੋਰਸਸ ਇੱਥੇ ਹੋ ਰਿਹਾ ਨੇ ਤੇ ਆਪਣੇ ਜਿਹੜੇ ਬੱਚੇ ਨੇ ਕਾਫੀ ਦੂਰ ਦੂਰ ਜਾ ਕੇ ਫੋਰਨ ਜਾ ਕੇ ਹਨ ਕੋਰਸਸ ਨੇ ਤੇ ਕਿੰਨੇ ਸਾਰੇ ਆਪਣੇ ਪੈਸੇ ਖਰਚ ਕਰਦੇ ਨੇ ਤਾਂ ਇਹ ਘੱਟ ਪੈਸੇ ਦੇ ਵਿੱਚ ਤੇ ਵਧੀਆ ਹੈਨਾ ਬਹੁਤ ਸਾਰੇ ਵਧੀਆ ਇਨਸਟ੍ਰਕਟਰਸ ਨੇ

तो सर आई जस्ट वांट कि आपके आने पर सर आई एम वेरी ग्रेटफुल टू हैव यू सर ओवर हियर एंड सर आई जस्ट वांट टू से कि आपकी वजह से सर इसके बारे में लोग और जानना शुरू करें इस इंडस्ट्री में सर और आना शुरू करें वेरी गुड थैंक यू इतने बच्चे दिड़बे तो तूरी तो मैंने मिले ने धर्मगढ़ तो इतने मैंने मिले ने पिंडा ने बच्चे हाँ जी हेलो सर दिस इज खुशप्रीत कौर ਤੇ ਮੈਂ ਪੁਵਾਨੀ ਗਾਇਡ ਸ਼ਹਿਰ ਡਿਸਟ੍ਰਿਕਟ ਸੰਗਰੂਰ ਤੋਂ ਤੇ ਵੀ ਆਰ ਹੈਪੀ ਕਿ ਤੁਸੀਂ ਆਏ ਤੇ ਬਾਕੀ ਹਾਂਜੀ ਇਹ ਚੀਜ਼ ਜਿਵੇਂ ਸਭ ਨੇ ਕਹੀ ਏਐਮਈ ਦਾ ਵਾਕ ਘਟ ਪਤਾ ਸਭ ਨੂੰ ਤਾਂ ਥੋੜਾ ਹੋਰ ਇਨਫਲੂਐਂਸ ਹੋਣਾ ਚਾਹੀਦਾ ਇਸ ਚੀਜ਼ ਦਾ ਥੈਂਕ ਯੂ ਗੁੱਡ ਲੱਕ ਆਨ ਦਿ ਵੇਸ ਟਿਕ ਬਹੁਤ ਬਹੁਤ ਧੰਨਵਾਦ ਸਭ ਤੋਂ ਪਹਿਲਾਂ ਤਾਂ ਮੈਂ ਅੱਜ ਇਸ ਪਟਿਆਲਾ ਦੇ ਐਵੀਸ਼ਨ ਕਲੱਬ 'ਚ ਜਿੰਨੇ ਵੀ ਸਾਡੇ ਅਫੀਸਰ ਸਹਿਬਾਨ ਐਵੀਸ਼ਨ ਡਿਪਾਰਟਮੈਂਟ ਦੇ ਐਸਐਸਪੀ ਸਾਹਿਬ ਡੀਆਈਜੀ ਸਾਹਿਬ ਪੁਲਿਸ ਪ੍ਰਸ਼ਾਸਨ ਦੇ ਤੇ ਸਿਵਲ ਪ੍ਰਸ਼ਾਸਨ ਦੇ ਸਾਰੇ ਅਫੀਸਰ ਸਹਿਬਾਨ মিডিਆ ਤੋਂ ਸੱਜਣ ਸਾਰੇ ਸਾਡੇ ਮਾਨਯੋਗ ਕੈਬਨਿਟ ਮਿਨਿਸਟਰ ਸਾਹਿਬ ਮੰਤਰੀ ਸਹਿਬਾਨ ਐਮਐਲਏ ਸਹਿਬਾਨ ਸੜੀ ਪਾਰਟੀ ਦੇ ਵੱਖ-ਵੱਖ ਅਹੁਦਿਆਂ ਤੇ ਕੰਮ ਕਰ ਰਹੇ ਆ ਉਧਰ ਸਹਿਬਾਨ ਚੇਅਰਮੈਨ ਸਹਿਬਾਨ ਨਿਊਲੀ ਇਲੈਕਟਡ ਬਲਾਕ ਸੰਮਤੀ ਦੇ ਮੈਂਬਰ ਸਹਿਬਾਨ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸਹਿਬਾਨ ਤੇ ਜਿੰਦਾਂ ਕਰਕੇ ਅੱਜ ਆਪਾਂ ਇੱਥੇ ਫੰਕਸ਼ਨ ਕਰ ਰਹੇ ਆ ਸਾਰੇ ਟ੍ਰੇਨੀ ਪਾਇਲਟਸ ਤੇ ਇੰਜੀਨੀਅਰਿੰਗ ਕਾਲਜ ਜਿਹੜਾ ਉਹਦੇ एविएशन इंजीनियर कॉलेज दे स्टूडेंट ने सो ਮੈਂ ਸਾਰਿਆਂ ਦਾ ਸਵਾਗਤ ਕਰਦਾ ਬਹੁਤ ਬਹੁਤ ਧੰਨਵਾਦ ਅੱਜ ਇੱਥੇ ਜਿਹੜੇ 72 ਪਟਿਆਲਾ 에ਅਰ ਕ્રાਫਟਰ ਮੇਨਟੇਨੈਂਸ ਇੰਜੀਨੀਅਰਿੰਗ ਕਾਲਜ ਦੇ 72 ਸਟੂਡੈਂਟ ਨੇ 72 ਤੇ ਇਸ ਫਲਾਈਂਗ ਕਲੱਬ ਦੇ ਵਿੱਚ 32 ਪਾਇਲਟ ਜਿਹੜੇ ਨੇ ਉਹ ਟ੍ਰੇਨਿੰਗ ਲੈ ਰਹੇ ਨੇ ਸੋ ਉਹਨਾਂ ਸਾਰਿਆਂ ਨੂੰ ਅੱਜ ਮਿਲਣਾ ਹੈ ਜਿਹੜੇ 32 ਸਿਖਲਾਈ ਦੇ ਅਧੀਨ ਪਾਇਲਟ ਨੇ ਉਹਨਾਂ ਜੋ ਬਹੁਤੇ ਪਹਿਲੀ ਜਨਰੇਸ਼ਨ ਹੈ ਉਹਨਾਂ ਦੀ ਜਿਹੜੀ ਐਵੀਏਸ਼ਨ ਫੀਲਡ ਚ ਆ ਰਹੀ ਹੈ ਮੈਨੂੰ ਦਿੜਬੇ ਦੇ ਬੱਚੇ ਮਿਲੇ ਮੈਨੂੰ ਤੂਰੀ ਦੇ ਬੱਚੇ ਮਿਲੇ ਖੁੱਡੀਆਂ ਪਿੰਡ ਦਾ ਇੱਕ ਮੁੰਡਾ ਮਿਲਿਆ ਤਰਮਗੜ ਸਾਡੇ ਪਿੰਡ ਕੋਲੇ ਹੈ। ਤਰਮਗੜ ਦਾ ਇੱਕ ਬੱਚਾ ਮਿਲਿਆ। ਭਵਾਨੀਗੜ ਦੀ ਕੁੜੀ ਬੋਲ ਕੇ ਗਈ ਹੈ। ਮਲੋੜ ਤੋਂ ਬੱਚੀ ਨੇ ਬੋਲਿਆ। ਔਰ ਪਤਾ ਤਾਂ ਹੈਗਾ ਇਹਦਾ ਮਤਲਬ ਪਿੰਡਾਂ ਚ ਪਰ ਇਸ ਪੱਧਰ ਤੇ ਨਹੀਂ ਪਤਾ ਕਿ ਸਾਡੇ ਬੱਚੇ ਜਿਹੜੇ ਨੇ ਉਹ ਇੱਥੇ ਜਿਆਦਾ ਗਿਣਤੀ ਚ ਆ ਸਕਣ ਤੇ ਉਹ ਅੰਬਰਾਂ ਦੇ ਵਿੱਚ ਉਡਾਰੀਆਂ ਜਿਹੜੀਆਂ ਉਹ ਮਾਰ ਸਕਣ। ਪ੍ਰਾਈਵੇਟ ਜਿਹੜੀਆਂ ਕਲੱਬਸ ਦੇ ਉੱਚ ਕਮਰਸ਼ੀਅਲ ਪੈਲੇਟ ਬਣ ਵਾਸਤੇ 40 ਤੋਂ 45 ਲੱਖ ਰੁਪਿਆ ਖਰਚ ਹੁੰਦਾ ਪਟਿਆਲਾ ਫਲਾਈਂਗ ਕਲੱਬ ਦੇ ਵਿੱਚ 50% ਸਬਸਿਡੀ ਗਵਰਨਮੈਂਟ ਦਿੰਦੀ ਹੈ 22 ਤੋਂ 25 ਲੱਖ ਦੇ ਵਿੱਚ ਇੱਥੇ ਜਿਹੜੀ ਟ੍ਰੇਨਿੰਗ ਹੋ ਜਾਂਦੀ ਹੈ ਜਿਹੜੀ ਬਾਹਰ 40 ਤੋਂ 45 ਚ ਹੁੰਦੀ ਹੈ ਇੱਥੇ 22 ਤੋਂ 25 ਚ ਹੁੰਦੀ ਹੈ ਤੇ ਫੀਸ ਘਟ ਹੋਣ ਕਰਕੇ ਆਮਕਰਾਂ ਦੇ ਬੱਚੇ-ਬੱਚੀਆਂ ਵੀ ਅਸਮਾਨਾਂ ਦੇ ਵਿੱਚ ਉਡਾਰੀ ਮਾਰਨ ਦਾ ਸੁਪਨਾ ਲੈ ਸਕਦੇ ਨੇ ਦੁਕਾਨਦਾਰਾਂ ਦੇ ਆਮਕਰਾਂ ਦੇ ਜ਼ਿੰਮੇਦਾਰਾਂ ਦੇ ਬੱਚੇ 7 ਕਰੋੜ ਦੀ ਲਾਗਤ ਨਾਲ ਇੱਥੇ ਮਿਊਜ਼ੀਅਮ ਵੀ ਜਿਹੜਾ ਉਹ ਬਣਾਇਆ ਜਾਊਗਾ ਜੋਦੀ ਸਾਰੀ ਇਨਸਪੈਕਸ਼ਨ ਹੋ ਗਈ ਤੇ ਸਭ ਕੁਝ ਰੈਡੀ ਅਲੱਗ-ਪਗ ਤੇ ਮਿਊਜ਼ੀਅਮ ਦੇ ਵਿੱਚ ਮੇਗਰ ਸੈਕੰਡ ਜਨਰੇਸ਼ਨ ਦੇ ਹੈਲੀਕਾਪਟਰਸ ਸਿਮੂਲੇਟਰਸ ਐਵੀਏਸ਼ਨ ਹੈਰੀਟੇਜ ਜਿਹੜੇ ਵਿਂਟੇਜ ਜਹਾਜ਼ ਨੇ ਪੁਰਾਣੇ ਜਹਾਜ਼ ਦੇਖ ਰਹੇ ਹੋਵਗੇ ਤੁਸੀਂ ਉਹਦੇ ਨਾਲ ਬੜਾ ਫਾਇਦਾ ਹੋਊਗਾ ਇਹ ਸਮਝ ਲਓ ਜਿਹੜੇ ਮੇਨਟੇਨੈਂਸ ਕਾਲਜ ਦੇ ਬੱਚੇ ਨੇ ਉਹਨਾਂ ਲਈ ਸਮਝ ਲਓ ਲੈਬਰਾਟਰੀ ਹੈ ਜਿੱਥੇ ਉਹਨਾਂ ਨੇ ਐਕਸਪੀਰੀਅੰਸ ਲੈਣਾ ਹੈ ਜਿੱਥੇ ਤਜਰਬੇ ਕਰਨੇ ਆ ਉਹਨਾਂ ਨੇ ਤੇ ਅੱਜ ਨਵੀਂ ਜਿਹੜੀ ਵੈੱਬਸਾਈਟ ਹੈ dca.punjab.gov.in dca.punjab.gov.in ਉਹਦੀ ਸ਼ੁਰੂਆਤ ਕੀਤੀ ਗਈ ਹੈ ਤੇ 253 ਏਕੜ ਦੇ ਵਿੱਚ ਇਹ ਐਵੀਏਸ਼ਨ ਕਲੱਬ ਹੈ ਤੇ ਫਲਾਈਂਗ ਕਲੱਬ ਜਿਹੜਾ ਪਟਿਆਲੇ ਦਾ ਹੈ ਇਹ ਦੇਸ਼ 'ਚੋਂ 7ਵੇਂ ਨੰਬਰ ਤੇ ਰੈਂਕਿੰਗ ਹੈ ਦੀ ਪੰਜ ਸਿੰਗਲ ਇੰਜਨ ਜਹਾਜ਼ ਨੇ ਦੋ ਮਲਟੀ ਇੰਜਨ ਜਹਾਜ਼ ਨੇ ਇੱਕ ਹੁਣੇ ਹੀ ਜਿਹੜਾ 10 ਕੈਂਪ ਟੈਕਨੇਮ ਟੈਕਨੇਮ ਜਿਹੜਾ ਮਲਟੀ ਇੰਜਨ ਜਹਾਜ਼ ਹੁਣੀ ਸ਼ਾਮਿਲ ਕੀਤਾ ਹੈ ਇਟਲੀ ਤੋਂ ਲਿਆਂਦਾ 5 ਕਰੋੜ ਦੀ ਲਾਗਤ ਨਾਲ ਖਰੀਦਿਆ ਇਥੇ ਨਾਈਟ ਲੈਂਡਿੰਗ ਦੀ ਫੈਸਿਲਿਟੀ ਵੀ ਹੁਣ ਹੋ ਗਈ ਹੈ ਤੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੰਟਰਨੈਸ਼ਨਲ ਐਕਸਪੀਰੀਅੰਸ ਵੀ ਮਿਲਦਾ ਉੱਥੇ ਇੰਟਰਨੈਸ਼ਨਲ ਫਲਾਈਟਸ ਨੇ ਸੋ ਜ਼ਰੂਰੀ ਨਹੀਂ ਹੈ ਕਿ ਇਕੱਲੇ ਪਾਇਲਟ ਬਣ ਆਉਣਗੇ ਇੰਜੀਨੀਅਰ ਵੀ ਬਣਨਗੇ ਇਥੋਂ ਹੋਰ 에ਵੀਏਸ਼ਨ ਸੈਕਟਰ ਦੇ ਜਿੰਨੇ ਵੀ ਸਟੂਡੈਂਟ ਨੇ ਉਹ ਕਿਉਂਕਿ 에ਵੀਏਸ਼ਨ ਸੈਕਟਰ ਬਹੁਤ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਵੱਧ ਰਿਹਾ ਤੇ ਬਹੁਤ ਜ਼ਿਆਦਾ ਸਕੋਪ ਹੈ ਇਸ ਫੀਲਡ ਦੇ ਵਿੱਚ ਤੇ ਮੈਂ ਇੱਕ ਹੋਰ ਵੀ ਗੱਲ ਦੱਸ ਜੀ ਉਹਨਾਂ ਕਿ ਇਸ ਜਿਹੜੇ ਸਾਰੀਆਂ ਸੀਟਾਂ ਨੇ ਇਹਦੇ ਵਿੱਚ 33% SCBC ਕੋਟਾ ਵੀ ਇਹਦੇ ਵਿੱਚ ਰੱਖਿਆ ਗਿਆ ਤਾਂ ਕਿ ਆਮ ਘਰਾਂ ਦੇ ਬਿਲਕੁਲ ਗਰੀਬ ਘਰਾਂ ਦੇ ਬੱਚਿਆਂ ਨੂੰ ਵੀ ਇੱਥੇ ਮੌਕਾ ਮਿਲ ਸਕੇ ਕਿਉਂਕਿ ਸੁਪਨੇ ਜਿਹੜੇ ਨੇ ਉਹ ਵੱਡੇ ਰੱਖਣ ਚ ਕੋਈ ਹਰਜ ਨਹੀਂ ਅਬਦੁਲ ਕਲਾਮ ਜੀ ਨੇ ਕਿਹਾ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਤੁਹਾਨੂੰ ਨੀਂਦ ਚਾਉਂਦੇ ਨੇ ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ ਸੋ ਤੁਹਾਡਾ ਅੰਬਰਾਂ ਚ ਉੱਡਣ ਦਾ ਸੁਪਨਾ ਜਿਹੜਾ ਉਹ ਪੰਜਾਬ ਸਰਕਾਰ ਤੁਹਾਡਾ ਸਹਾਕਾਰ ਕਰੂਗੀ ਔਰ ਪ੍ਰਾਈਵੇਟ ਜਿਹੜੇ ਸੈਕਟਰ ਨੇ ਬਾਕੀ ਸਾਰੇ ਦੇਸ਼ ਦੇ ਵਿੱਚ ਪ੍ਰਾਈਵੇਟ ਕਲੱਬ ਨੇ ਬਹੁਤ ਮਹਿੰਗੇ ਨੇ ਜਾਇ ਕਹਿ ਲੋ ਕਿ ਉਹ ਸਿਰਫ ਅਮੀਰਾਂ ਦੀ ਖੇਡ ਹੋ ਗਈ ਰ ਬਣ ਕੇ ਰਹਿ ਗਈ ਸਿਰਫ ਸਟੇਟ ਪੰਜਾਬ ਇਹੋ ਜੀ ਸਟੇਟ ਹੈ ਜਿਹੜੀ ਆਮ ਘਰਾਂ ਦੇ ਬੱਚੇ-ਬੱਚੀਆਂ ਨੂੰ ਵੀ ਘੱਟ ਕੀਮਤ ਤੇ ਪਾਇਲਟ ਬਣਨ ਦਾ ਸੁਪਨਾ ਜਿਹੜਾ ਉਹਨਾਂ ਦਾ ਸਾਕਾਰ ਕਰਦੀ ਹੈ ਤੇ ਇਹਦੇ 'ਚ AME ਤੇ BSc ऑनर्स ਦੇ ਕੋਰਸ ਨੇ 3 ਸਾਲਾਂ ਦਾ BSc ऑनर्स ਦਾ ਪਲੱਸ 3 ਸਾਲਾਂ ਦਾ DGCA ਦਾ ਜਿਹੜਾ ਪ੍ਰਵਾਨਿਤ ਉਹਨਾਂ ਵੱਲੋਂ AME ਦਾ ਕੋਰਸ ਹੈ ਕੁੱਲ ਫੀਸ ਸਿਰਫ 3 ਲੱਖ ਰੁਪਏ ਦੂਜੇ ਸੂਬਿਆਂ 'ਚ ਜਿਹੜੀ ਇਸ ਕੋਰਸ ਦੀ ਫੀਸ ਹੈ ਉਹ 5 ਤੋਂ 8 ਲੱਖ ਰੁਪਏ ਸੋ 4000 ਤੋਂ ਵੱਧ ਇੱਥੇ ਜਿਹੜੇ ਟ੍ਰੇਨਿੰਗ ਲੈ ਚੁੱਕੇ ਜਿਹੜੇ ਪਾਇਲਟ ਨੇ ਜਾਂ ਇੰਜੀਨੀਅਰ ਨੇ ਉਹ ਵੱਖ-ਵੱਖ ਏਵੀਏਸ਼ਨ ਕੰਪਨੀਆਂ 'ਚ ਜਿਨ੍ਹਾਂ 'ਚ 에어 ਇੰਡੀਆ ਵੀ ਹੈ, 에어 ਇੰਡੀਆ ਐਕਸਪ੍ਰੈਸ ਵੀ ਹੈ, ਸਪਾਈਸ ਜੈਟ ਵੀ ਹੈ, ਇੰਡੀਗੋ ਵੀ ਹੈ। ਉਹਦੇ 'ਚ ਪਾਇਲਟ ਦੇ ਤੌਰ ਤੇ ਜਾਂ ਇੰਜੀਨੀਅਰ ਤੌਰ ਤੇ ਕੰਮ ਕਰ ਰਹੇ ਨੇ। ਚਾਰਟਰਡ ਕੰਪਨੀਆਂ ਦੇ ਵਿੱਚ ਕੰਮ ਕਰ ਰਹੇ ਨੇ ਵੱਡੀਆਂ-ਵੱਡੀਆਂ ਦੇਸ਼ ਦੀਆਂ ਨਾਮੀ ਚਾਰਟਰਡ ਕੰਪਨੀਆਂ ਦੇ ਵਿੱਚ। ਸਾਡੇ ਇੱਥੋਂ ਦੇ ਟ੍ਰੇਨਿੰਗ ਬੱਚੇ ਮੈਂ ਵੀ ਜਦੋਂ ਜਾਂਦੇ ਆ ਪੂਰੇ ਦੇਸ਼ 'ਚ ਕਿਤੇ ਵੀ ਜਾਂਦੇ ਆ ਤਾਂ ਬਹੁਤ ਸਾਰੇ ਬੱਚੇ ਮਿਲਦੇ ਆ ਜਿਨ੍ਹਾਂ ਨੇ ਪਟਿਆਲੇ ਜਾਂ ਅੰਮ੍ਰਿਤਸਰ ਟ੍ਰੇਨਿੰਗ ਲਈ ਹੈ। ਤੇ ਇਹਨ ਰਹਿਣ ਪੱਖੋਂ ਵੀ ਕਾਲਜ ਵੀ ਅੱਛੇ ਨੇ ਲਿਵਿੰਗ ਸਟੈਂਡਰਡ ਵੀ ਅੱਛਾ ਹੈ ਇੱਥੇ ਜਿਹੜਾ ਸਟਾਫ ਹੈ ਇਨਸਟ੍ਰਕਟਰ ਨੇ ਉਹ ਵੀ ਆਉਣਾ ਪਸੰਦ ਕਰਦੇ ਨੇ ਕਿਉਂਕਿ ਪਟਿਆਲਾ ਜਿਹੜਾ ਇੱਕ ਹੈਰੀਟੇਜ ਸਿਟੀ ਹੈ ਇੱਥੇ ਸਕੂਲ ਬਹੁਤ ਅੱਛੇ ਨੇ ਕਾਲਜ ਹਰ ਕਿਸਮ ਦਾ ਕਾਲਜ ਹੈ ਫਿਜ਼ੀਕਲ ਕਾਲਜ ਹੈ ਐਨ ਆਈਐਸ ਹੈ ਮੈਡੀਕਲ ਕਾਲਜ ਹੈ ਇੱਥੇ ਕਮਰਸ ਦਾ ਵਿਕਰਮ ਕਾਲਜ ਕਮਰਸ ਹੈ ਤੇ ਮਹਿੰਦਰਾ ਕਾਲਜ ਹੈ ਪੰਜਾਬੀ ਯੂਨੀਵਰਸਿਟੀ ਹੈ ਸੋ ਹਰ ਕਿਸਮ ਦਾ ਜਿਹੜਾ ਐਜੂਕੇਸ਼ਨ ਦਾ ਹੱਬ ਹੈ ਜਿਹੜਾ ਇਹ ਪਟਿਆਲਾ ਮੰਨਿਆ ਜਾਂਦਾ ਬਾਗਾਂ ਦਾ ਸ਼ਹਿਰ ਕਿਹਾ ਜਾਂਦਾ ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੇਰੇ ਸਾਹਮਣੇ ਅੱਜ ਉਹ ਬੱਚੇ ਬੈਠੇ ਨੇ ਜਿਹੜੇ ਜਿਨ੍ਹਾਂ ਦੇ ਘਰ ਦੇ ਸ਼ਾਇਦ ਅੱਜ ਵੀ ਰੋਜ਼ੀ ਰੋਟੀ ਲਈ ਕੋਈ ਦਿਹਾੜੀ ਕਰਦੇ ਹੋਣਗੇ ਜਾਂ ਕੋਈ ਛੋਟਾ ਮੋਟਾ ਕੰਮਕਾਰ ਜਾਂ ਖੇਤੀ ਕਰਦੇ ਹੋਣਗੇ ਪਰ ਮੈਂ ਤੁਹਾਨੂੰ ਇੱਕ ਅੱਜੇ ਗੱਲ ਕਹਿਣੀ ਚਾਹੁੰਦਾ ਕਿ ਹਰ ਰੋਜ ਉਹ ਤੁਹਾਡੇ ਸੁਪਨਿਆਂ ਨਾਲ ਜਿਉਂਦੇ ਨੇ ਆਪਣੇ ਉਹਨਾਂ ਨੇ ਸ਼ੌਕ ਸ਼ਾਇਦ ਮਾਰ ਲਏ ਹੋਣਗੇ ਆਪਣੇ ਸ਼ੌਕ ਉਹਨਾਂ ਨੇ ਵਿੱਚ ਦੱਬ ਲਏ ਹੋਣਗੇ ਮੰਨ ਚ ਵੀ ਬੱਚਿਆਂ ਨੂੰ ਉਡਾਰੀਆਂ ਮਾਰਨ ਵਾਸਤੇ ਆਪਾਂ ਆਪਣੇ ਸ਼ੌਕ ਤਾਂ ਦੱਬ ਲੈਂਦੇ ਆ ਸੋ ਇਹ ਗੱਲ ਦਾ ਬਿਲਕੁਲ ਤੁਸੀਂ ਅਹਿਸਾਸ ਰੱਖਿਓ ਕਿ ਤੁਹਾਡੇ ਮਾਪਿਓ ਜਿਹੜੇ ਨੇ ਉਹ ਹਰ ਰੋਜ ਤੁਹਾਡੇ ਸੁਪਨਿਆਂ ਦੇ ਵਿੱਚ ਜਿਉਂਦੇ ਨੇ ਤੇ ਉਹਨਾਂ ਦੇ ਜਿਹੜੇ ਸੁਪਨੇ ਜਿਹਦੇ ਦਿਨ ਸাকার ਹੋਗੇ ਮੈਨੂੰ ਪਤਾ ਲੱਗਿਆ ਸੀਗਾ ਕਿ ਕੁਛ ਤਾਂ 22-25 ਘੰਟਿਆਂ ਦੀ ਟ੍ਰੇਨਿੰਗ ਹੀ ਰਹਿ ਗਈ ਬਸ ਉਹ ਉਸ ਤੋਂ ਬਾਅਦ ਉਹ ਉਡਾਰੀਆਂ ਜਿਹੜੀਆਂ ਉਹਨਾਂ ਦੀਆਂ ਅੰਬਰਾ ਚ ਹੋ ਜਾਣਗੀਆਂ ਤੇ ਉਹ 20 25 ਘੰਟੇ ਉਹਨਾਂ ਲਈ ਮਾਪਿਆਂ ਲਈ ਬਹੁਤ ਸਮਝ ਲਓ ਔਖੇ ਹੋ ਜਾਂਦੇ ਨੇ ਕੱਢਣੇ ਕਿ ਕਦੋਂ ਸਾਡਾ ਬੱਚਾ ਜਿਹੜਾ ਉਹ ਕਿਸੇ ਕੰਪਨੀ ਚ ਕੰਮ ਕਰਕੇ ਜਿੰਨੀ ਹਿੱਸਾ ਭਰੀਆਂ ਨੇ ਜਿੰਨੇ ਢਿੱਡ ਬਣ ਕੇ ਗੁਜ਼ਾਰੇ ਕਰਕੇ ਜਾਂ ਰਿਸ਼ਤੇਦਾਰਾਂ ਦੀ ਹੈਲਪ ਨਾਲ ਦੋਸਤਾਂ ਮਿੱਤਰਾਂ ਦੀ ਹੈਲਪ ਨਾਲ ਕੋਈ ਪੜਾਈਆਂ ਪੂਰੀਆਂ ਕੀਤੀਆਂ ਨੇ ਉਹ ਜਲਦੀ ਕਮਾਉਣ ਲੱਗੇ ਤਾਂ ਫਿਰ ਕਰ ਜਿਹੜਾ ਕਬੀਲਦਾਰੀ ਜੜੀ ਆ ਉਹ ਲਈ ਤੇ ਆਵੇ ਸੋ ਮੈਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਜਿੰਨੇ ਵੀ ਚਿੱਟੀ ਵਰਦੀ ਵਾਲੇ ਸਾਡੇ ਅਪਕਮਿੰਗ ਪਾਇਲਟ ਬੈਠੇ ਨੇ ਬਿਹਾਰ ਤੋਂ ਵੀ ਇੱਕ ਬੱਚਾ ਮਿਲਿਆ ਔਰ ਉਹਨੇ ਕਿਹਾ ਕਿ ਇੱਥੇ ਟ੍ਰੇਨਿੰਗ ਛੇਤੀ ਹੋ ਜਾਂਦੀ ਹੈ ਇੱਥੇ ਫੈਸਿਲਿਟੀਆਂ ਅੱਛੀਆਂ ਨੇ ਹਿਮਾਚਲ ਤੋਂ ਬੱਚੇ ਇੱਥੇ ਪੜ੍ਹਦੇ ਨੇ ਰਾਜਸਥਾਨ ਤੋਂ ਜਿਸ ਤਰ੍ਹਾਂ ਦੱਸਿਆ ਗਿਆ ਕਿ ਰਾਜਸਥਾਨ ਤੋਂ ਵੀ ਸਟੂਡੈਂਟ ਇੱਥੇ ਆਉਂਦੇ ਨੇ ਕਿਉਂਕਿ ਇਹ ਨਾਮੀ ਕਲੱਬ ਐ ਪਹਿਲਾਂ ਥੋੜਾ ਜਿਹਾ ਇਗਨੋਰ ਕਰਤਾ ਸੀ ਪੁਰਾਣੀਆਂ ਸਰਕਾਰਾਂ ਨੇ ਪਰ ਅਸੀਂ ਚਾਹੁੰਦੇ ਆ ਕਿ ਸਾਡੇ ਕੱਲ ਮਿੰਨੀ ਬੱਸਾਂ ਦੇ ਪਰਮਿਟ ਦੇ ਰਿਆ ਸੀ ਅੱਜ ਜਹਾਜ਼ਾਂ ਦੇ ਪਰਮਟਾਂ ਵਾਲਿਆਂ ਨਾਲ ਗੱਲ ਕਰ ਰਹੇ ਆ ਸੋ ਸਾਡਾ ਜਿਹੜਾ ਸਰਕਾਰ ਦੀ ਜਿਹੜੀ ਸੋਚ ਹੈ ਉਹ ਇਹ ਐ ਕਿ ਅਸੀਂ ਜੌਬ ਸੀਕਰਸ ਨਹੀਂ ਜੌਬ ਪ੍ਰੋਵਾਈਡਰਸ ਬਣਾਉਣਾ ਚਾਹੁੰਦੇ ਆ ਸਾਡੇ ਸਟੂਡੈਂਟਸ ਨੂੰ ਸਾਡੇ ਨੌਜਵਾਨ ਮੁੰਡੇ ਕੁੜੀਆਂ ਨੂੰ ਸੋ ਸੋਨਾਲੀ ਜੀ ਬੜਾ ਅੱਛਾ ਕੰਮ ਕਰ ਰਹੇ ਨੇ ਇਵੇਸ਼ਨ ਦੇ ਵਿੱਚ ਜਦੋਂ ਦੇ ਆਏ ਨੇ ਕਾਫੀ ਸੁਧਾਰ ਸਾਡੇ ਕੋਲ ਇੱਥੇ ਪ੍ਰਾਈਵੇਟ ਵਾਸਤੇ ਵੀ ਆਫਰ ਆਈ ਸੀਗੀ ਹైదరాబాద్ੀ ਕੰਪਨੀ ਉਹ ਕਹਿੰਦੇ ਸਾਨੂੰ ਪ੍ਰਾਈਵੇਟ ਵਾਸਤੇ ਸਾਨੂੰ ਇੱਥੇ ਦੇ ਦਿਓ ਅਸੀਂ ਕਹਿੰਦੇ ਤੁਸੀਂ ਜਿਹੜਾ ਫੀਸਾਂ ਵਧ ਰੱਖਣੀਆਂ ਨੇ ਤੁਹਾਡੇ ਕੋਲ ਪੈਸਾ ਜਾਦੇ ਹੈ ਤੁਸੀਂ ਸਾਡੇ ਇਨਸਟ੍ਰਕਟਰਾਂ ਨੂੰ ਪੈਸੇ ਵਧ ਦੇ ਕੇ ਤੁਸੀਂ ਸਾਡੇ ਸਾਰੇ ਪੱਟ ਕੇ ਲੈ ਜਾਓਗੇ ਤੁਸੀਂ ਸਾਡੇ ਅਸੀਂ ਕਿਹਾ ਸਾਡਾ ਸਰਕਾਰੀ ਤੁਸੀਂ ਖਤਮ ਹੀ ਕਰ ਦੋਗੇ ਹਨ ਹੌਲੀ ਹੌਲੀ ਤੁਸੀਂ ਸਾਨੂੰ ਗ੍ਰੈਬ ਕਰ ਲੋਗੇ ਤੁਸੀਂ ਕਦੇ ਨਹੀਂ ਅਸੀਂ ਆਪ ਦੇ ਵਾਲੇ ਨੂੰ ਹੀ ਠੀਕ ਕਰ ਲਾਂਗੇ ਅਸੀਂ ਇਹਦੇ ਵਿੱਚ ਹੀ ਹੋਰ ਪੈਸੇ ਲਾ ਦਾਂਗੇ ਅਸੀਂ ਆਪਣੇ ਇਨਫਰਾਸਟ੍ਰਕਚਰ ਨੂੰ ਹੋਰ ਜ਼ਿਆਦਾ ਫੈਸਿਲਿਟੀਆਂ ਦੇ ਦਾਂਗੇ ਪਰ ਅਸੀਂ ਰੱਖਣਾ ਇਹਨੂੰ ਜਿਹੜਾ ਪੰਜਾਬ ਸਰਕਾਰ ਦੇ ਕੰਟਰੋਲ 'ਚ ਹੀ ਤਾਂ ਕਿ ਆਮ ਕਰਾਂ ਦੇ ਬੱਚਿਆਂ ਨੂੰ ਮੌਕਾ ਮਿਲਦਾ ਰਹੇ ਤੇ ਅੱਜ ਦਾ ਇਸ ਤਰ੍ਹਾਂ ਦਾ ਪਹਿਲਾਂ ਤਾਂ ਕਦੇ ਫੰਕਸ਼ਨ ਹੋਇਆ ਨਹੀਂ ਇੱਥੇ ਪਹਿਲਾਂ ਤਾਂ ਮੈਂ ਵੀ ਕਿਉਂਕਿ ਮੇਰਾ ਪਿੰਡ ਇੱਥੋਂ 17 ਕਿਲੋਮੀਟਰ ਹੀ ਹੈ ਤੇ ਮੈਂ ਜਦੋਂ ਛੋਟਾ ਹੁੰਦਾ ਸੀਗਾ ਤਾਂ ਮੇਰਾ ਆਪਰੇਸ਼ਨ ਹੋਇਆ ਸੀ ਗੱਲ ਦਾ ਰਜਿੰਦਰ ਹਸਪੀਟਲ ਪਟਿਆਲਾ ਚ 5-6 ਸਾਲ ਦਾ ਸੀ ਮੈਂ ਜਿਸ ਵੇਲੇ ਆਪਰੇਸ਼ਨ ਹੋਇਆ ਉਸ ਤੋਂ ਬਾਅਦ ਫਿਰ ਆਉਂਦੇ ਰਹੇ ਆ ਦਵਾਈ ਵਗੈਰਾ ਲੈਣ ਪਟਿਆਲੇ ਤਾਂ ਉਸ ਤੋਂ ਬਾਅਦ ਫਿਰ ਯੂਨੀਵਰਸਿਟੀ ਕਿਉਂਕਿ ਕਾਲਜ ਸਾਡਾ ਸੁਨਾਮ ਕਾਲਜ ਯੂਨੀਵਰਸਿਟੀ ਦੇ ਅੰਡਰ ਆਉਂਦਾ ਸੀ ਇੱਥੇ ਕੋਈ ਨਾ ਕੋਈ ਕੰਮ ਜਾਂ ਕੋਈ ਕਿਸੇ ਕੰਪੀਟੀਸ਼ਨ ਜਿਸ ਸਾਲ ਆਂਦੀ ਹੁੰਦੇ ਰਿਹਾ ਆ ਰੋਡ ਆ ਮੈਂ ਇਹ ਤਾਂ ਬਾਅਦ ਚ ਬਣਿਆ ਹੁਣ ਬਣਿਆ ਤਾਂ ਬਾਈਪਾਸ ਤਾਂ ਜਿਹੜਾ ਪਿੱਛੇ ਐ ਇੱਥੋਂ ਹੀ ਲੰਘਦੇ ਹੁੰਦੇ ਸੀ ਜਾਣ ਕੇ ਅਸੀਂ ਪਵਾਨੀਗੜ ਤੋਂ ਬੱਸ ਚੜਨੀ ਜਾਂ ਸੁਨਾਮ ਤੋਂ ਇਧਰਲੇ ਪਾਸੇ ਵਾਲੇ ਤਾਕੀ ਵਾਲੀ ਸੀਟ ਸ਼ੀਸ਼ੇ ਵਾਲੀ ਲੱਭਣੀ ਵੀ ਉੱਥੇ ਚਾਹ ਦੇ ਕੰਗੇ ਇੱਥੇ ਜੇ ਆ ਕੇ ਥੋੜੇ ਬਸ ਵੀ ਹੋੜੀ ਹੋ ਜਾਂਦੀ ਇਹਨਾਂ ਦੇ ਮਿਲਟਰੀ ਦੇ ਨਾਕੇ ਲੱਗੇ ਹੋਏ ਨੇ ਤਾਂ ਇੱਥੋਂ ਥੋੜਾ ਜਿਹਾ ਦੇਖਦੇ ਹੁੰਦੇ ਸੀ ਆ ਥੋੜਾ ਜਿਹਾ ਦਿਖਦਾ ਹੁੰਦਾ ਸੀ ਜਹਾਜ਼ ਵੀ ਸੰਤੈ ਇਸ ਹੀ ਏਡੇ ਏਡੇ ਕੀ ਹੁੰਦੇ ਬਸਾ ਜਿਹੜੇ ਖੜੇ ਨੇ ਬੱਜ ਪਤਾ ਲੱਗੇ ਏਡੇ ਏਡੇ ਦੇ ਵਿੱਚ ਵਿੱਚ ਉਹਨਾਂ ਦੇ ਵਿੱਚ ਵੀ ਚਲੇ ਜਾਂਦੇ ਜਦੋਂ ਵੱਡੇ ਜਹਾਜ਼ ਦੇਖੇ 3 3 787 777 ਬੋਇੰਗ ਕਲਾਸ ਦੇ ਜਹਾਜ਼ Airbus ਦੇ ਸੋ ਹੌਲੀ ਹੌਲੀ ਜਦੋਂ ਤੁਸੀਂ ਆਉਂਦੇ ਹੋ ਕਿ ਸੇ ਫੀਲਡ ਦੇ ਵਿੱਚ ਐਂਟਰ ਕਰਦੇ ਹਾਂ ਫਿਰ ਤੁਹਾਨੂੰ ਉਹਦੀ ਮਹਿੰਮਿਆਦ ਦਾ ਪਤਾ ਲੱਗਦਾ ਸੋ ਮੈਨੂੰ ਬਹੁਤ ਖੁਸ਼ੀ ਹੈ ਕਿ ਪੰਜਾਬ ਦੇ ਬਹੁਤ ਸਾਰੇ ਬੱਚੇ ਪਿੰਡਾਂ ਦੇ ਇੱਥੇ ਇਸ ਵਕਤ ਟ੍ਰੇਨਿੰਗ ਲੈ ਰਹੇ ਨੇ ਤੇ ਅੱਜ ਆ ਮੀਡੀਆ ਰਾਹੀਂ ਇਹ ਗੱਲਾਂ ਬਾਹਰ ਜਾਣਗੀਆਂ ਤਾਂ ਹੋਰ ਬਹੁਤ ਸਾਰੇ ਮਾਪਿਆਂ ਨੂੰ ਤੇ ਬੱਚਿਆਂ ਨੂੰ ਉਤਸੁਕਤਾ ਹੋਊਗੀ ਕਿ ਅਸੀਂ ਵੀ ਇੱਥੇ ਪੜ੍ਹਨਾ ਚਾਹੁੰਦੇ ਹਾਂ ਤੇ ਇਹਦੇ ਬਾਰੇ ਸਾਰਾ ਕੁਝ ਵੈਬਸਾਈਟ ਤੇ ਪਤਾ ਹੈ ਜੇ ਮੈਂ ਤੁਹਾਨੂੰ ਵੀ ਦੱਸਣਾ ਚਾਹੁੰਦਾ ਜਿੰਨੇ ਵੀ ਇੱਥੇ ਚਾਹੇ ਉਹ ਸਟੂਡੈਂਟਸ ਨੇ ਚਾਹੇ ਜਿੰਨੇ ਵੀ ਆਏ ਹੋਏ ਨੇ ਅਫੀਸਰ ਸਹਿਬਾਨ ਜਾਂ ਜਿੰਨੇ ਵੀ ਪੁਲਿਸ ਦੇ ਮਲਾਜਮ ਨੇ ਕਿ ਜੇ ਤੁਹਾਨੂੰ ਕੋਈ ਪੁੱਛੇ ਕਿ ਇਹ ਕਿਵੇਂ ਕਰੀਦਾ ਹੁੰਦਾ ਜੀ ਪਲੀਜ਼ ਜਰੂਰ ਦੱਸ ਦਿਓ ਜਿੰਨਾਕ ਤੁਹਾਨੂੰ ਨੌਲੇਜ ਆ ਜਾਂ ਇੱਥੇ ਭੇਜ ਦਿਓ ਜਾਂ ਪੰਜਾਬ ਗਵਰਨਮੈਂਟ ਦੇ ਕਿਸੇ ਆਫਿਸ 'ਚ ਭੇਜ ਦਿਓ ਬੀਸੀ ਸਾਹਿਬ ਕੋਲ ਭੇਜ ਦਿਓ ਤੇ ਉਹ ਅੱਗੇ ਗਾਈਡ ਕਰ ਦੇਣਗੇ ਕਿ ਇੱਥੇ ਆਉਣ ਵਾਸਤੇ ਕਿਹੜਾ ਫਾਰਮ ਭਰਨਾ ਪੈਂਦਾ ਕਿੰਨੀ ਫੀਸ ਲੱਗਦੀ ਹੈ ਪਰ ਮੰਥ ਕਿੰਨਾ ਉੰਦਾਤੇ ਕੀ ਕੀ ਸਰਕਾਰ ਦੀਆਂ ਜਿਹੜੀਆਂ ਸਹੂਲਤਾਂ ਨੇ ਉਹ ਸਾਰੀਆਂ ਤੁਸੀਂ ਪਲੀਜ਼ ਦੱਸ ਦਿਓ ਤੁਸੀਂ ਵੀ ਤੁਹਾਡੇ ਤਾਂ ਆਉਣ ਲੱਗੇ ਹੋਣੇ ਗਾਂਢੀ ਕਿਉਂਕਿ ਜਦੋਂ ਵੀ ਕੋਈ ਸਕਸੈਸਫੁਲ ਹੋ ਜਾਂਦਾ ਹੈ ਤਾਰੇ ਦਵਾਲੇ ਵਾਲੇ ਘਰਾਂ ਵਾਲੇ ਜਿਹੜੇ ਨੇ ਉਹ ਆਉਂਦੇ ਨੇ ਕਿ ਜੀ ਤੁਸੀਂ ਕਿਹੜੀ ਕਿਹੜੇ ਪੇਪਰ ਦਿੱਤੇ ਸੀਗੇ ਜਿਹੜਾ ਅਸੀਂ ਵੀ ਆਪਣੇ ਬੱਚੇ ਨੂੰ ਇਹੀ ਪੇਪਰ ਦਿਵਾਉਣਾ ਚਾਹੁੰਦੇ ਆ ਤੇ ਪਾਇਲਟ ਬਣਾਉਣਾ ਚਾਹੁੰਦੇ ਆ ਤੇ ਮੈਨੂੰ ਖੁਸ਼ੀ ਹੈ ਕਿ ਪੰਜਾਬ ਦੇ ਪਿੰਡਾਂ ਦੇ ਬੱਚੇ ਜਿਹੜੇ ਨੇ ਉਹ ਅੱਗੇ ਜਾ ਰਹੇ ਨੇ ਅੱਗੇ ਵਧ ਰਹੇ ਨੇ ਮੇਰਾ बतौर ਇੱਕ ਮੁੱਖ ਮੰਤਰੀ ਦੇ ਤੌਰ ਤੇ ਮੇਰਾ ਵੀ ਦਿਲ ਬਹੁਤ ਖੁਸ਼ ਹੁੰਦਾ ਹੈ ਕਿ ਪਰਿਵਾਰ ਜਿਹੜਾ ਸਾਡਾ ਉਹ ਧੱਕੀਆਂ ਕਰ ਰਿਹਾ ਤੁਸੀਂ ਸਾਡੇ ਪੰਜਾਬ ਦੇ ਪਰਿਵਾਰ ਦੇ ਮੈਂਬਰ ਹੋ ਚਾਹੇ ਹਿਮਾਚਲ ਤੋਂ ਆਇਓ ਕੁਝ ਕੁਝ ਬਿਹਾਰ ਤੇ ਦੋ ਦੋ ਇੱਕ ਦੋ ਬਿਹਾਰ ਤੋਂ ਨੇ ਕੱਲੇ ਹੀ ਬਿਹਾਰ ਤੋਂ ਇੱਕੋ ਹੀ ਹੈ ਬਿਹਾਰ ਤੋਂ ਤੇ ਤੂੰ ਆਓ ਇੱਥੇ ਆ ਕੇ ਟ੍ਰੇਨਿੰਗ ਲਓ ਤੇ ਤਾਂ ਕਿ ਅਸੀਂ ਦੁਨੀਆ ਦੇ ਵਿੱਚ ਸਾਡੇ ਬੱਚੇ ਜਿਹੜੇ ਨੇ ਉਡਾਰੀਆਂ ਮਾਰਨਗੇ ਜਦੋਂ ਤਾਂ ਜਾ ਕੇ ਦੱਸਣਗੇ ਕਿੱਥੇ ਟ੍ਰੇਨਿੰਗ ਹੋਈ ਹੈ ਪਟਿਆਲੇ ਦਾ ਨਾਮ ਆਊਗਾ ਪੰਜਾਬ ਦਾ ਨਾਮ ਆਊਗਾ ਪੰਜਾਬੀਆਂ ਦੀ ਹੌਸਪਿਟੈਲਟੀ ਮੇਜ਼ਬਾਨੀ ਪੂਰੀ ਦੁਨੀਆ 'ਚ ਮਸ਼ਹੂਰ ਹੈ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਸਾਰੇ ਅਫਸਰਾਂ ਨੂੰ ਬਹੁਤ-ਬਹੁਤ ਮੁਬਾਰਕਾਂ ਤੇ ਮੈਂ ਅੱਜ ਦਾ ਪ੍ਰੋਗਰਾਮ ਦਾ ਨਾਮ ਵੀ ਅੰਬਰਾਂ ਦੀ ਉਡਾਰੀ ਹੈ ਤੇ ਮੈਂ ਤੁਹਾਨੂੰ ਵੀ ਇਹੀ ਕਹਿਣਾ ਚਾਹੁੰਦਾ ਕਿ ਉਡਾਰੀਆਂ ਜਿਹੜੀਆਂ ਨੇ ਉਹ ਅੰਬਰਾਂ 'ਚ ਜ਼ਰੂਰ ਲਾਓ ਪਰ ਨਾਲ ਨਾਲ ਧਰਤੀ ਤੇ ਨਾਲ ਨਾਲ ਸੰਪਰਕ ਜਰੂਰ ਰੱਖਿਓ ਆਪਣੀਆਂ ਜੜਾਂ ਨਾਲ ਵੀ ਜੁੜੇ ਰਹੋ ਕਿਉਂਕਿ ਰਣਵੇ ਜਿਹੜਾ ਨਾ ਉਹ ਜਹਾਜ਼ ਨੂੰ ਉਡਾਉਂਦਾ ਨਹੀਂ ਹੈਗਾ ਸਿਰਫ ਮੌਕਾ ਦਿੰਦਾ ਉੱਡਣ ਦਾ ਤੇ ਅੱਗੇ ਤਾਂ ਜਹਾਜ਼ ਦੇ ਇੰਜਨਾਂ ਤੇ ਡਿਪੈਂਡ ਕਰਦਾ ਉਹ ਕਿੱਥੇ ਤੱਕ ਜਾਂਦਾ ਪਰ ਜਹਾਜ਼ ਰਣਵੇ ਤੋਂ ਉੱਚਾ ਹੋ ਜਾਂਦਾ ਤਾਂ ਫਿਰ ਉਹ ਇਹ ਨਾ ਸੋਚੇ ਕਿ ਮੈਂ ਰਣਵੇ ਤੋਂ ਵੱਡਾ ਹੋ ਗਿਆ ਉਤਰਨਾ ਵੀ ਹੁੰਦਾ ਹੈ सो इस करके धरती जुड़े रहना अपने कल्चर न अपने विरसे अपने पिंड जुड़े रहना जिनी मर्जी तरक्की करो बहुत बहुत थोड़ा बधाई बहुत बहुत मुबारक और जो ते तो हम अगे जाके प्लेसमेंट होगी कितना कितने आप मिला लोगों को अक्सर कहते सुना है जिंदा रहे तो फिर मिलेंगे लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे बहुत बहुत धन्यवाद ਕਿਸਨੇ ਕਿਸੇ ਮੋੜ ਤੇ ਮਿਲਦੇ ਰਵਾਂਗੇ ਬਹੁਤ ਬਹੁਤ ਮੁਬਾਰਕਾਂ ਜੀ